ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਜਿਹੜੀ ਬਹੁਤ ਹੀ ਸੋਹਣੀ ਵੀਡੀਓ ਆ, ਤੁਹਾਨੂੰ ਦੇਖ ਕੇ ਪਤਾ ਲੱਗ ਗਿਆ ਹੋਣਾ ਵੀ ਆਪਾਂ ਕਿਸ ਬਾਰੇ ਅੱਜ ਵੀਡੀਓ ਬਣਾਵਾਂਗੇ। ਸੋ ਹਾਂਜੀ, ਸਭ ਤੋਂ ਪਹਿਲਾਂ ਰਿਕੁਐਸਟ ਆ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪਿਆਰੇ ਪਿਆਰੇ ਕਮੈਂਟ ਵੀ ਜ਼ਰੂਰ ਕਰਿਓ। ਸੋ ਹੁਣ ਜਿੱਦਾਂ ਕਿ ਰੱਖੜੀਆਂ ਦਾ ਤਿਉਹਾਰ ਆ ਰਿਹਾ, ਸੋ ਆਪਣੇ ਬ੍ਰਦਰਜ਼ ਲਈ ਸਪੈਸ਼ਲ ਗਿਫਟ ਹੈਂਪਰ ਜਿਹੜੇ ਅਸੀਂ ਤਿਆਰ ਕਰ ਰਹੇ ਹਾਂ, ਦੇਖ ਸਕਦੇ ਹੋ ਕਿੰਨੀ ਸ਼ਾਈਨਿੰਗ ਵਾਲਾ ਬਾਕਸ ਆ ਇਹ। ਪਹਿਲਾਂ ਮੈਂ ਤੁਹਾਨੂੰ ਛੋਟੇ ਬਾਕਸ ਤੋਂ ਸਟਾਰਟ ਕਰਦੀ ਹਾਂ। ਦੇਖੋ, ਇੱਥੇ ਲਿਖਿਆ ਹੋਇਆ ਹੈਪੀ ਰਾਖੀ। ਇਹ ਕੁਛ ਇਦਾਂ ਦਾ ਤੁਹਾਨੂੰ ਮਿਲੇਗਾ। ਅਗਰ ਤੁਸੀਂ ਇਹਦੇ ਵਿੱਚ ਸਮਾਨ ਪਵਾ ਕੇ ਲੈਣਾ ਤਾਂ ਵੀ ਲੈ ਸਕਦੇ ਹੋ, ਜੇ ਖਾਲੀ ਲੈਣਾ ਤਾਂ ਵੀ ਇਹ ਲੈ ਸਕਦੇ ਹੋ। ਜਿਹੜਾ ਤੁਹਾਨੂੰ ਨੰਬਰ ਦਿੱਤਾ ਜਾਊ, ਤੁਸੀਂ ਉਸ ਦੇ ਉੱਪਰ ਸਾਨੂੰ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਕਿਤੇ ਵੀ ਤੁਸੀਂ ਬੈਠੇ ਆਲ ਇੰਡੀਆ 'ਚ ਆਪਣਾ ਜਿਹੜਾ ਮੰਗਵਾ ਸਕਦੇ ਹੋ। ਸੋ ਇਹ ਤੁਹਾਡਾ ਥੋੜ੍ਹਾ ਵੱਡਾ ਸਾਈਜ਼ ਆ, ਦੇਖ ਸਕਦੇ ਹੋ। ਇਹ ਜਿਹੜਾ ਇੱਥੇ ਲੌਕ ਲੱਗਿਆ ਹੋਇਆ, ਇਹਨੂੰ ਆਪਾਂ ਓਪਨ ਕਰਾਂਗੇ। ਸੋ ਇਦਾਂ ਦਾ ਇਹ ਇਦਾਂ ਹੀ ਸੇਮ ਹੀ ਆ। ਤੇ ਪ੍ਰਾਈਸ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜੇ ਤੁਸੀਂ ਓਨਲੀ ਬਾਕਸ ਲੈਣਾ ਸਾਡੇ ਕੋਲੋਂ ਤਾਂ ਤੁਹਾਨੂੰ ਇਹ 500 ਦਾ ਪਏਗਾ। ਤੇ ਜੇ ਤੁਸੀਂ ਹੁਣ ਜਿੱਦਾਂ ਇਹ ਛੋਟਾ ਬਾਕਸ ਆ, ਇਹ ਤੁਹਾਨੂੰ ਪਏਗਾ 400 ਦਾ। ਅਗਰ ਤੁਸੀਂ ਇਹਦੇ ਵਿੱਚ ਸਮਾਨ ਪਵਾ ਕੇ ਲੈਂਦੇ ਹੋ ਤਾਂ ਇਹ ਤੁਹਾਨੂੰ ਪਊਗਾ 450 ਦਾ, 450 ਦਾ ਤੁਹਾਨੂੰ ਤਿਆਰ ਕਰਕੇ ਦਿੱਤਾ ਜਾਊਗਾ। ਤੇ ਤੁਹਾਨੂੰ ਮੈਂ ਤਿਆਰ ਕਰਕੇ ਦਿਖਾ ਦਿੰਦੀ ਹਾਂ ਇਸ ਵਿੱਚ ਅਸੀਂ ਕੀ ਕੁਛ ਐਡ ਕਰਾਂਗੇ। ਦੇਖੋ, ਇਹਦੇ ਵਿੱਚ ਆਪਾਂ ਰੱਖੜੀ, ਇਹਦੇ ਵਿੱਚ ਦੋ ਜਿਹੜੀਆਂ ਆਪਾਂ ਰੱਖੜੀਆਂ ਐਡ ਕਰਾਂਗੇ। ਇਹ ਤਿਲਕ ਹੋ ਗਿਆ। ਸੋ ਨਾਲ ਹੀ ਬਹੁਤ ਹੀ ਬਿਊਟੀਫੁਲ ਜਿਹਾ ਬ੍ਰੇਸਲੇਟ ਆਪਣੀਆਂ ਭਾਬੀਆਂ ਲਈ, ਦੇਖ ਸਕਦੇ ਹੋ। ਸੋ ਨਾਲ ਹੀ ਆਪਾਂ ਕੈਂਡੀ ਪਾ ਦਾਂਗੇ। ਇੱਦਾਂ ਜਿਹੜਾ ਤੁਹਾਨੂੰ ਇਹ ਤਿਆਰ ਕੀਤਾ ਹੋਇਆ ਮਿਲੂਗਾ ਸਿਰਫ ਤੇ ਸਿਰਫ 450 ਦਾ। ਤੇ ਸ਼ਿਪਿੰਗ ਚਾਰਜਸ ਐਕਸਟਰਾ ਹੋਣਗੇ, ਉਹ ਤੁਹਾਡੇ ਪਲੇਸ ਦੇ ਅਕੋਰਡਿੰਗ ਹੋਣਗੇ ਵੀ ਤੁਸੀਂ ਕਿੰਨੀ ਕੁ ਦੂਰ ਜਾਂ ਨੇੜੇ ਜਿਹੜਾ ਸਾਤੋਂ ਪਾਰਸਲ ਮੰਗਵਾ ਰਹੇ ਹੋ। ਤੇ ਤੁਹਾਨੂੰ ਵੱਡਾ ਬਾਕਸ ਵੀ ਜਿਹੜਾ ਰੈਡੀ ਕਰਕੇ ਦਿਖਾ ਦਿੰਦੇ ਹਾਂ। ਇਹ ਮੈਂ ਤੁਹਾਨੂੰ ਦੱਸਦਾ, ਇਹ ਖਾਲੀ ਬਾਕਸ ਜਿਹੜਾ 500 ਦਾ ਮਿਲੂਗਾ ਤੁਹਾਨੂੰ ਤੇ ਇਹਦੇ ਵਿੱਚ ਆਪਾਂ ਜਿਹੜਾ ਸਮਾਨ ਐਡ ਕਰਾਂਗੇ ਉਸ ਦੇ ਨਾਲ ਇਹ 550 ਦਾ ਮਿਲੇਗਾ। ਇਹ ਦੇਖੋ, ਇੱਥੇ ਵੀ ਬਹੁਤ ਸੋਹਣਾ ਬ੍ਰੇਸਲੇਟ ਆ।
ਨਾਲ ਹੀ ਤਿਲਕ ਮਿਲੇਗਾ ਤੁਹਾਨੂੰ ਤੇ ਚਾਕਲੇਟਸ ਵਗੈਰਾ ਤੁਸੀਂ ਆਪਣੀਆਂ ਹੋਰ ਵੀ ਐਡ ਕਰ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਤੇ ਨਾਲ ਹੀ ਕੀ ਰੱਖੜੀ। ਇਹ ਸਾਰਾ ਬਾਕਸ ਤੁਹਾਨੂੰ ਜਿਹੜਾ 550 ਦੇ ਵਿੱਚ ਮਿਲੇਗਾ। ਸ਼ਿਪਿੰਗ ਚਾਰਜਸ ਐਕਸਟਰਾ ਹੋਣਗੇ। ਦੇਖੋ ਕਿੰਨੀ ਸੋਹਣੀ ਪੈਕਿੰਗ ਆ। ਤੇ ਜਲਦੀ ਜਲਦੀ ਤੁਸੀਂ ਆਪਣੇ ਆਰਡਰਸ ਪਲੇਸ ਕਰ ਸਕਦੇ ਹੋ। ਤੁਹਾਨੂੰ ਨੰਬਰ ਮੈਂ ਮੈਂਸ਼ਨ ਕਰ ਦਾਂਗੀ। ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਇਹ ਲੌਕ ਲੱਗ ਜਾਂਦਾ। ਸੋ ਜਲਦੀ ਜਲਦੀ ਕਰ ਲਓ ਤੁਸੀਂ ਆਰਡਰ ਆਪਣੇ ਆਪਣੇ ਬ੍ਰਦਰਜ਼ ਨੂੰ ਦੇਣ ਲਈ, ਕਿਉਂਕਿ ਫਿਰ 5 ਤੋਂ 6 ਦਿਨ ਆ ਜਿਹੜਾ ਪਾਰਸਲ ਪਹੁੰਚਣ ਨੂੰ ਵੀ ਲੱਗ ਜਾਂਦਾ। ਇਸ ਲਈ ਅਸੀਂ ਜਿਹੜੇ ਆ ਇਹ ਤਿਆਰੀ ਪਹਿਲਾਂ ਹੀ ਸ਼ੁਰੂ ਕਰ ਰੱਖੀ ਆ। So thank you so much.